ਮੈਂ ਅ ਕੱਲ ਸਪੌਟ ਵੀ ਵਿਜ਼ਿਟ ਕੀਤਾ ਸੀਗਾ ਇਹ ਟੋਟਲ ਹੁਣ ਤੱਕ ਇਸ ਤੋਂ ਪਹਿਲਾਂ 10 ਇਨਸੀਡੈਂਟ ਕਰੀਬ ਹੋਏ ਆ ਜੀ ਔਰ 8 ਦੇ ਕਰੀਬ ਪੰਜਾਬ ਪੁਲਿਸ ਮਿਹਨਤ ਨਾਲ ਉਹਨਾਂ ਮੁਲਜ਼ਮਾਂ ਨੂੰ ਅਸੀਂ ਉਹਨਾਂ ਦੇ ਖਿਲਾਫ ਐਕਸ਼ਨ ਲੈਣ ਚ ਕਾਮਯਾਬ ਹੋ ਚੁੱਕੇ ਆ ਸਿਰਫ ਦੋ ਹੀ ਸਾਡੇ ਰਹਿ ਗਏ ਟਰੇਸ ਕਰਨ ਵਾਲੇ ਇੱਕ ਸਾਡੇ ਉਹ ਗੁਮਟਾਲਾ ਚੌਂਕੀ ਦੇ ਵਿੱਚ ਅੰਮ੍ਰਿਤਸਰ ਚ ਹੋਇਆ ਔਰ ਇੱਕ ਜਿਹੜਾ ਕੱਲ ਇਥੇ ਇਹਨਾਂ ਨੇ ਕੀਤਾ ਆ ਹੈਪੀ ਪਾਸ਼ੀਆ ਨਾਂ ਦਾ ਇੱਕ ਗੈਂਗਸਟਰ ਸੀਗਾ ਹੁਣ ਇਹ ਬੀਕੀਆ ਨੂੰ ਆਪਣੇ ਆਪ ਨੂੰ ਇਨਵੋਲਵ ਕਹਿੰਦਾ ਜੀ ਕਿ ਮੈਂ ਉਹਨਾਂ ਨਾਲ ਹੋ ਗਿਆ ਹਾਂ ਉਹਨੇ ਜ਼ਿੰਮੇਵਾਰੀ ਲਈ ਆ ਔਰ ਬੇਸਿਕਲੀ ਮਕਸਦ ਇਹਨਾਂ ਦਾ ਇਹ ਹੈ ਕਿ ਇਹ ਐਕਸਟਰ ਮਨੀ ਐਕਸਟਰਸ਼ਨ ਦਾ ਹੀ ਹੈ ਔਰ ਇੱਕ ਗਲਤ ਪੋਸਟਾਂ ਪਾ ਕੇ ਜੀ ਵੀ ਅਸੀਂ ਕੌਮਲੀ ਕਰਦੇ ਆ ਇਦਾਂ ਦਾ ਕੋਈ ਇਸ਼ੂ ਨਹੀਂ ਹੈ ਜੀ ਕਿਉਂਕਿ ਪਹਿਲਾਂ ਵੀ ਪਰਚੇ ਦਰਜ ਆ ਅਕਸਟਰਸ਼ਨ ਦੇ ਇਹ ਕਾਲਾਂ ਕਰਕੇ ਪੈਸੇ ਲੈਂਦੇ ਆ ਇਹਨਾਂ ਨੇ ਪਹਿਲਾਂ ਰਮਦਾਸ ਏਰੀਆ ਦੇ ਵਿੱਚ ਵੀ ਇੱਕ ਜਿਹਨਾਂ ਨੂੰ ਇਹ ਹੀ ਐਕਸਟਰਸ਼ਨ ਦੇ ਕਾਲ ਕੀਤੀ ਸੀਗੀ ਤੇ ਇਹ ਵੀ ਅਸੀਂ ਟ੍ਰੇਸ ਕਰ ਲਾਂਗੇ ਜੀ ਔਰ ਬਹੁਤ ਛੇਤੀ ਟ੍ਰੇਸ ਕਰ ਲਾਂਗੇ ਔਰ ਜਿਹੜੇ ਇਹ ਮੁਲਜ਼ਮ ਹੈਗੇ ਆ ਇਹਨਾਂ ਨੂੰ ਜੋ ਕਾਨੂੰਨ ਅਨੁਸਾਰ ਬੰਦੀ ਸਜ਼ਾ ਹੈ ਉਹ ਵੀ ਦਿੱਤੀ ਜਾਊਗੀ ਜੀ ਅਜੇ ਜਿੰਨੇ ਵੀ ਕੇਸ ਅਜੇ ਤੱਕ ਟ੍ਰੇਸ ਹੋਏ ਆ ਬੇਸ਼ੱਕ ਪੁਲਿਸ ਨੇ ਫੜਦੇ ਐਨਕਾਊਂਟਰ ਵੀ ਹੋਗੇ ਬਹੁਤ ਛੋਟੀ ਉਮਰ ਦੇ ਨੌਜਵਾਨ ਇਹਦੇ ਵਿੱਚ ਆ ਜਾਂਦੇ ਇਹਨਾਂ ਨੂੰ ਕੁਝ ਕਹਿਣਾ ਚਾਹੁੰਦੇ? ਹਾਂਜੀ ਮੈਂ ਪਹਿਲਾਂ ਵੀ ਤੁਹਾਡੇ ਜ਼ਰੀਏ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਇਹ ਆਪ ਬਾਹਰ ਬੈਠੇ ਆ ਇਹਨਾਂ ਦੀਆਂ ਗੱਲਾਂ ਵਿੱਚ ਨਾ ਆਓ ਇਹ ਇਹ ਬਾਹਰ ਬੈਠ ਕੇ ਇੱਥੋਂ ਦੇ ਨੌਜਵਾਨ ਬੱਚਾ ਨੂੰ ਐਕਸਪਲੋਇਟ ਕਰਦੇ ਆ ਛੋਟੇ-ਛੋਟੇ ਲਾਲਚ ਪਿੱਛੇ ਦੇ ਕੇ ਇਹਨਾਂ ਤੋਂ ਵੱਡਾ ਕ੍ਰਾਈਮ ਕਰਾ ਦਿੰਦੇ ਆ ਅਸੀਂ ਜਿਹੜੇ ਚ ਫਿਰ ਚਾਹੁੰਦੇ ਹੋਏ ਵੀ ਇਹਨਾਂ ਦੀ ਮਦਦ ਨਹੀਂ ਕਰ ਸਕਦੇ ਜਿਹੜੇ ਨੌਜਵਾਨ ਬੱਚੇ ਕਿਤੇ ਕੋਈ ਘੱਟ ਕ੍ਰਾਈਮ ਦੇ ਵਿੱਚ ਜਾਂ ਹਲੇ ਥੋੜਾ ਇੰਨਾ ਵਾਲੀ ਚੱਲੇ ਸੀ ਸਾਨੂੰ ਪਤਾ ਲੱਗ ਗਿਆ ਟਰੇਸ ਕਰ ਲਿਆ ਉਹ ਮਾਨਯੋਗ ਸੀਐਮ ਸਾਹਿਬ ਦੀ ਮਾਨਯੋਗ ਡੀਜੀਪੀ ਸਾਹਿਬ ਦੀ ਸਾਡੀ ਇਹ ਪਾਲਿਸੀ ਆ ਕਿ ਉਹਨਾਂ ਬੱਚਿਆਂ ਨੂੰ ਘਰਾਂ 'ਚ ਬਿਠਾਇਆ ਜਾਵੇ ਤਾਂ ਕਿ ਉਹ ਗਲਤ ਰਸਤੇ ਤੇ ਨਾ ਜਾਣ ਪਰ ਜਦੋਂ ਕੋਈ ਏਡਾ ਵੱਡਾ ਕ੍ਰਾਈਮ ਹੋ ਜਾਂਦਾ ਆ ਫੇਰ ਕਾਨੂੰਨ ਨੇ ਆਪਣਾ ਰਸਤਾ اختیار ਕਰਨਾ ਆ ਤੇ ਕਾਨੂੰਨ ਅਨੁਸਾਰ ਫੇਰ ਕਾਰਵਾਈ ਹੁੰਦੀ ਆ ਸੋ ਮੈਂ ਦੁਬਾਰਾ ਅਪੀਲ ਕਰਦਾ ਹਾਂ ਨੌਜਵਾਨ ਬੱਚਿਆਂ ਨੂੰ ਕਿ ਇਹ ਸ਼ਰਾਰਤੀ ਅੰਸਰਾਂ ਦੇ ਕੇ ਚ ਆ ਕੇ ਇਹ ਪੈਸੇ ਦੇ ਲਾਲਚ ਪਿੱਛੇ ਕਰਦੇ ਸਾਰਾ ਕੁਝ ਤੇ ਇਹਨਾਂ ਦੇ ਪਿੱਛੇ ਨਾ ਲੱਗੋ ਔਰ ਆਪਦਾ ਜਿਹੜਾ ਪੁਹਿਖਾ ਆਪਣੇ ਮਾਤਾ ਪਿਤਾ ਦਾ ਪੁਹਿਖ ਆਪਣੇ ਪੰਜਾਬ ਦਾ ਪੁਹਿਖ ਅਸੀਂ ਸਾਰੇ ਇਹਨੂੰ ਬਚਾਈਏ ਸਰ ਕਿੰਨੀ ਕਿ ਤਰ੍ਹਾਂ ਸੀ ਇਹਨਾਂ ਜੇਲਤੀਪੁਰ ਪਰਿਵਾਰ ਨੇ ਹੋਇਆ ਇਹਨਾਂ ਗ੍ਰੈਚੂਲੀਆਂ ਹਾਂਜੀ ਪਹਿਲਾਂ ਵੀ ਇਹਨਾਂ ਨੂੰ ਕਾਲ ਆਈ ਸੀਗੀ ਜੀ ਅਸੀਂ ਸਿਕਿਉਰਿਟੀ ਵਗੈਰਾ ਦਿੱਤੀ ਹੋਈ ਸੀਗੀ ਇਹਨਾਂ ਨੂੰ ਸਰ ਵਾਪਸ ਜੀ ਸਰ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਐਕਸਟਰੈਕਸ਼ਨ ਕਰ ਰਹੇ ਨੇ ਪੁਲਿਸ ਟਰੰਕ ਕੀ ਹੈ ਤੇ ਹਮਲੇ ਨਾਲ ਫਿਰ ਕੀ ਕਰੀਏ ਦੇਖੋ ਜੀ ਇਹ ਇਹ ਸਾਰੀਆਂ ਚੀਜ਼ਾਂ ਜਿਹੜਾ ਪੁਲਿਸ ਚੌਂਕੀਆਂ ਚ ਵੀ ਹੈ ਕੀ ਹੈ ਇਹਦੇ ਚ ਜਿਹੜੇ ਬੰਦੇ ਸੀ ਫੜੇ ਗਏ ਆ ਕਿਉਂਕਿ ਸਾਰੇ ਕੇਸਾਂ ਦੀ ਹਲੇ ਇਨਵੈਸਟੀਗੇਸ਼ਨ ਚੱਲਦੀ ਪਈ ਆ ਤੁਹਾਨੂੰ ਮੈਂ ਇਹਦਾ ਜਦੋਂ ਇੱਕ ਚਲਾਨ ਕੰਪਲੀਟ ਹੋ ਜਾਊਗਾ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਊਗੀ ਅਸੀਂ ਉਹ ਵੀ ਤੁਹਾਨੂੰ ਇਹ ਸਾਰੇ ਚੀਜ਼ਾਂ ਸਾਹਮਣੇ ਕਲੀਅਰ ਕਰ ਦਾਂਗੇ ਸਰ ਫਾਸਿਲ ਸਰ ਜਿਹੜਾ ਜਲਦੀਪੁਰੀ ਦੇ ਘਰੇ ਬਲਾਸਟ ਸੀਗਾ ਜਿਹੜਾ ਕੀਤਾ ਗਿਆ ਕਿ ਤੇ ਵੀ ਥੋੜਾ ਜਿਹਾ ਹਾਂ ਇਹ ਕਿਸ ਚੀਜ਼ ਦਾ ਇਹ ਚੀਜ਼ ਹੋਈ ਆ ਅਸੀਂ ਉਹ ਸਾਰਾ ਅਸੀਂ ਕੱਢ ਰਹੇ ਆ ਬਟ ਅਸੀਂ ਉਹਦਾ ਐਫ ਆਈ ਆਰ ਐਕਸਪਲੋਸਿਵ ਐਕਟ ਦੇ ਵਿੱਚ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ ਅੱ ਕਿਰੋ ਦਾ ਨੁਕਸਾਨ ਤੁਸੀਂ ਆਪ ਵਿਜ਼ਿਟ ਕੀਤਾ ਉਹ ਕਿੰਨਾ ਹਾਂ ਨੇ ਬਚਾਅ ਹੋ ਗਿਆ ਜੀ ਲੱਕੀ ਕੋਈ ਨੁਕਸਾਨ ਨਹੀਂ ਹੋਇਆ ਜੀ ਜੁੰਮੇਰੀ ਕੀ ਹੈ ਹੈਪੀ ਪਾਸ਼ਨ ਲਈ ਹੈ ਜੀ ਹਾਂ ਜੀ ਹੈਪੀ ਪਾਸ਼ਨ ਲਈ ਹੈ